ਇਹਦੀ ਇਹ ਲਾਸ਼ਾਂ ਦਾ ਲਿਆ ਕੇ, ਗੱਡੀ ਲਿਆ ਕੇ ਇੱਥੇ ਇਹਨਾਂ ਗੱਡੀ ਦੇ ਵਿੱਚੋਂ ਇਹਨਾਂ ਦੀ ਗੱਡੀ ਦੇ ਵਿੱਚ ਇਸ਼ਨਾਨ ਕਰਾਇਆ। ਮੁੜ ਕੇ ਉਹ ਲਾਸ਼ਾਂ ਲਿਆ ਕੇ ਇੱਧਰ ਨੂੰ ਉਹ ਸੇਵਾ ਸਾ- ਸੇਵੇ ਨੂੰ ਲੈ ਗਏ ਆ ਤੇ ਮੈਂ ਉਹ ਉਧਰਲੇ ਬੰਨੇ ਇਹ ਖਾੜਾ ਭਲਵਾਨਾਂ ਦਾ, ਅਹ, ਖਾੜਾ ਖੰਭ ਉਸਤਾਦ ਦਾ, ਉਹਦੇ ਵਿੱਚ ਅਹ, ਕਮਰਾ ਸੀ, ਉਹਦੇ ਵਿੱਚ ਦੀ ਇੱਕ ਮੋਰੀ ਸੀ ਚਾਰ ਇੰਚੀ ਬਾਈ ਛੇ ਇੰਚ ਦੀ, ਉਹਦੀ ਮੈਂ ਆ ਕੇ ਤੇ ਵੇਂਹਦਾ ਰਿਹਾ। ਇਹ ਬਾਕੀ ਫੌਜ ਨੇ ਆ ਕੇ ਇਹ ਗਿਆਰਾਂ ਨੰਬਰ ਤੇ ਸੰਤ ਜਰਨੈਲ ਸਿੰਘ ਦਾ ਸੰਸਕਾਰ ਕੀਤਾ। ਉੱਥੇ ਤਿੰਨ ਤੇ ਚਾਰ ਦੇ ਉੱਤੇ ਭਾਈ ਅਮਰੀਕ ਸਿੰਘ ਤੇ ਸ਼ਬੇਗ ਸਿੰਘ ਹੋਰਾਂ ਦਾ ਸੰਸਕਾਰ ਕੀਤਾ। ਇਧਰੋਂ ਇਹ ਚੌਂਹਠ ਸਿੰਘਾਂ ਦਾ ਉੱਥੇ ਸੰਸਕਾਰ ਕੀਤਾ ਜੀ। ਬਾਕੀ ਇੱਥੇ ਇੱਕ ਖੂਨ ਦਾ ਵਾਲਾਂ ਦਾ ਲੜ ਵੀ ਭਿੱਜਾ ਸੀ। ਉਹ ਜਿਹੜਾ ਖੂਨ ਦਾ ਵਾਲਾਂ ਦਾ ਲੜ ਸੀ, ਉਹ ਮੈਂ ਚੌਂਠਾਂ ਸਿੰਘਾਂ ਦੇ ਉੱਤੇ ਵਧ- ਉਹਨਾਂ ਦੇ ਸਿਵੇ ਦੇ ਚੌਂਠਾਂ ਸਿੰਘਾਂ ਦੇ ਸਿਵੇ ਤੇ ਵਧਾਇਆ ਸੀ। ਮੈਂ ਦੂਜੇ ਦਿਨ ਆਇਆ, ਇੱਥੇ ਸੰਤਾਂ ਦਾ ਸੰਸਕਾਰ ਹੋਇਆ ਸੀ। ਉਸ ਵੇਲੇ ਮੈਂ ਦੇਖਿਆ ਪੈਰਾਂ ਵਾਲੀ ਬਾਈ ਦੇ ਖੱਟਾ ਪਰਨਾ ਖੂਨ ਦਾ ਲਿਬੜਿਆ ਪਿਆ ਸੀ। ਉਹਨੂੰ ਚੁੱਕ ਕੇ ਮੈਂ ਲਿਜਾ ਕੇ ਨਲਕੇ ਤੇ ਨਲਕੇ ਦੇ ਉੱਤੇ ਧੋਣਾ ਕਰ ਦਿੱਤਾ। ਉਹ ਉਧਰੋਂ ਜਾ ਕੇ ਧੋਣਾ ਕਰਤਾ। ਉਹਨੇ ਚਿਰ ਨੂੰ ਹਵਾਲਦਾਰ ਆਇਆ ਪੀਏਪੀ ਦਾ, ਉਹਨੇ ਮੇਰੇ ਨਾਲ ਗੱਲ ਕੀਤੀ ਵੀ ਤੁਸੀਂ ਸ- ਇੱਥੇ ਕੀ- ਕੀ ਕਰਦੇ ਹੋ? ਮੈਂ ਇੱਥੇ ਮੈਂ ਮਸਾਣਾ ਸੇਵਾਦਾਰ ਆ। ਉਹਨਾਂ ਸੇਵਾਦਾਰ ਤੋਂ ਬਾਅਦ ਮੈਨੂੰ ਕਹਿਣ ਲੱਗੇ ਵੀ ਤੁਸੀਂ ਇਸ ਤਰ੍ਹਾਂ ਕਰੋ, ਤੁਹਾਡਾ ਘਰ ਕਿੱਥੇ? ਮੈਂ ਕਿਹਾ ਨਾਲ ਦੇ ਬੰਨੇ ਨਾਲ ਹੀ ਮੇਰਾ ਘਰ ਆ। ਉਹਨਾਂ ਕਹਿਣਾ ਇਸ ਤਰ੍ਹਾਂ ਕਰੋ, ਤੁਸੀਂ ਫੁ- ਇਹ ਫੁੱਲ ਆ ਸੰਤਾਂ ਦੇ ਆ, ਤੁਸੀਂ ਇੱਥੋਂ ਲੈ ਜਾਓ ਘਰ ਨੂੰ, ਮੈਂ ਤੁਹਾਡਾ ਘਰੋਂ ਆ ਕੇ ਫੁੱਲ ਲੈ ਜਾਵਾਂਗਾ, ਤੁਸੀਂ ਆਹ ਪਰਨਾ ਜਿਹੜਾ ਮੈਨੂੰ ਦੇ ਦਿਓ। ਉਸ ਲਈ ਉਹਦੇ ਨਾਲ ਇਹ ਗੱਲ ਹੋਈ। ਉਸ ਤੋਂ ਬਾਅਦ ਮੈਂ ਉਹਨਾਂ ਆਖਿਆ ਚਲੋ ਮੈਂ ਫੁੱਲ ਲੈ ਜਾਂਦਾ। ਮੈਂ ਇੱਥੇ ਮਗਲੇ ਬੰਨੇ ਮਿਲ ਦੇ ਵਿੱਚੋਂ ਪਰਨਾ ਅ, ਗੁਥਲੀ ਲੈਣ ਗਿਆ। ਉਹਨੇ ਜਦੋਂ ਆਏ ਡੀਸੀ ਸਾਹਿਬ, ਉਹਨਾਂ ਫੁੱਲ ਖਾਨੂੰ ਫੁੱਲ ਇੱਥੋਂ।